ਇਹ ਨੌਜਵਾਨ ਕੌਣ ਨੇ ਸਰ?
ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਐਸਐਸਪੀ ਸਾਹਿਬ ਵੱਲੋਂ, ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ ਵੱਲੋਂ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ, ਜਿਹੜੇ ਬੱਚੇ ਤੇ ਸਾਡੇ ਹੀ ਭੈਣ ਭਰਾ ਜਿਹੜੇ ਗਲਤ ਸੰਗਤ ਦੇ ਵਿੱਚ ਆ ਗਏ ਸੀ ਤੇ ਨਸ਼ੇ ਦਾ ਸ਼ਿਕਾਰ ਹੋ ਗਏ ਸੀ, ਉਹਦੇ ਵਿੱਚ ਚਾਰ ਜਿਹੜਾ ਗੁਰੂ ਸਾਹਿਬ ਸਾਡੇ ਕੋਲੇ ਚਾਰ ਇਹ ਨੌਜਵਾਨ ਆਏ ਆ, ਜਿਨ੍ਹਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਜਿਹੜਾ ਨਸ਼ਾ ਛੱਡਣਾ ਚਾਹੁੰਦੇ ਆ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਸਾਨੂੰ ਸਖਤ ਜਿਹੜੇ ਨਿਰਦੇਸ਼ ਆ ਉਹ ਦਿੱਤੇ ਗਏ ਆ, ਉਹਦੇ ਵਿੱਚ ਅਸੀਂ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾ ਰਹੇ ਆ। ਇਹ ਇਹਨਾਂ ਨੇ ਕਿਹਾ ਵੀ ਅਸੀਂ ਛੱਡਣਾ ਚਾਹੁੰਦੇ ਆ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਹਾਡਾ ਜਿਹੜਾ ਇਲਾਜ ਆ ਉਹ ਫ੍ਰੀ ਪੰਜਾਬ ਸਰਕਾਰ ਵੱਲੋਂ ਹੋਏਗਾ। ਉਹ ਇਹਨਾਂ ਨੂੰ ਅਸੀਂ ਜਿਹੜਾ ਸੈਂਟਰ ਲੈ ਕੇ ਜਾ ਰਹੇ ਆ।
ਤੇ ਸਾਰੇ ਪ੍ਰਬੰਧ ਸਰ ਕੀਤੇ ਜਾਣਗੇ, ਕੋਈ ਰਹਿਣ ਸਹਿਣ ਦਾ, ਖਾਣ ਪੀਣ ਦਾ ਇਹਨਾਂ ਦਾ?
ਬਿਲਕੁਲ, ਇਹਨਾਂ ਦਾ ਜਿਹੜਾ ਮੈਡੀਸਨ ਵੀ ਇਹਨਾਂ ਨੂੰ ਪ੍ਰੋਪਰ ਜਿਹੜੇ ਡਾਕਟਰ ਆ ਉੱਥੇ, ਪ੍ਰੋਪਰ ਟੀਮ ਆ ਡਾਕਟਰਾਂ ਦੀ ਉੱਥੇ, ਉਹ ਆ, ਇਹਨਾਂ ਦਾ ਰਹਿਣ ਸਹਿਣ ਦਾ, ਰੋਟੀ ਪਾਣੀ ਦਾ ਸਾਰਾ ਜਿਹੜਾ ਹੈਗਾ ਉੱਥੇ ਪ੍ਰਬੰਧ ਕੀਤਾ ਗਿਆ। ਤੁਹਾਡੇ ਰਾਹੀਂ ਅਸੀਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਆ, ਗੁਰੂ ਹਰਸਹਾਏ ਦੇ ਜਿੰਨੇ ਵੀ ਪਿੰਡਾਂ ਦੇ ਵਿੱਚ ਤੁਹਾਡੇ ਪੰਚ ਸਰਪੰਚ ਆ, ਐਨਜੀਓ ਆ, ਉਹਨਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਪ੍ਰੇਰਿਤ ਕਰੋ, ਤਾਂ ਕਿ ਜਿਹੜੇ ਨੌਜਵਾਨ ਆ ਇਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ, ਉਹਨਾਂ ਨੂੰ ਆਪਾਂ ਬਾਹਰ ਕੱਢੀਏ। ਹਰੇਕ ਪਿੰਡ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਬੱਚੇ ਹੈਗੇ ਆ ਜਿਹੜੇ ਉਹ ਜੇ ਛੱਡਣਾ ਚਾਹੁੰਦੇ ਆ, ਉਹ ਸਾਡੇ ਨਾਲ ਸੰਪਰਕ ਕਰਨ, ਡਾਇਰੈਕਟ ਆ ਜਾਣ ਸਾਡੇ ਕੋਲੇ, ਅਸੀਂ ਉਹਨਾਂ ਦਾ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਇਲਾਜ ਉਹ ਕਰਵਾਵਾਂਗੇ।
ਮੋਬਾਈਲ ਨੰਬਰ ਬੋਲ ਦਿਓ ਸਰ, ਜਿਹਨੇ ਸੰਪਰਕ ਕਰਨਾ ਹੋਇਆ।
ਬਿਲਕੁਲ, ਮੇਰਾ ਮੋਬਾਈਲ ਨੰਬਰ ਹੈਗਾ 9855300028। ਮਾਨਯੋਗ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ ਵੱਲੋਂ ਸਾਨੂੰ ਜਿਹੜੇ ਨਿਰਦੇਸ਼ ਆ ਉਹ ਦਿੱਤੇ ਗਏ ਆ ਵੀ ਡਰੱਗ ਬਿਲਕੁਲ ਅਸੀਂ ਜਿਹੜਾ ਫਿਰੋਜ਼ਪੁਰ ਆ ਉਹਦੇ ਵਿੱਚ ਲੱਗੇ ਹੋਏ ਆ ਡਰੱਗ ਫ੍ਰੀ ਲਈ। ਉਹਦੇ ਵਿੱਚ ਅਸੀਂ ਬੇਨਤੀ ਕਰਦੇ ਆ ਵੀ ਜਿਹੜੇ ਬੱਚੇ, ਦੁਬਾਰਾ ਫਿਰ ਬੇਨਤੀ ਕਰਦੇ ਆ ਵੀ ਜਿਹੜੇ ਬੱਚੇ ਲੱਗ ਗਏ ਆ ਉਹ ਸਾਡੇ ਨਾਲ ਸੰਪਰਕ ਕਰਨ ਤੇ ਅਸੀਂ ਉਹਨਾਂ ਦਾ ਜਿਹੜਾ ਨਸ਼ਾ ਉਹ ਛਡਾਈਏ।
ਧੰਨਵਾਦ ਸਰ। ਕਿਵੇਂ ਮਨ 'ਚ ਆਇਆ ਤੇਰੇ ਅੱਜ ਜੋ ਨਸ਼ਾ ਛੱਡਣ ਲਈ ਤੂੰ ਖੁਦ ਥਾਣੇ ਚੱਲ ਕੇ ਆ ਗਿਆ?
ਸਰ, ਮੈਂ ਨਾ ਗਰੀਬ ਬੰਦਾ ਜੀ, ਵੀ ਇਹ ਕੰਮ 'ਚ ਮੈਂ ਪੈ ਗਿਆ ਨਸ਼ੇ 'ਚ, ਠੀਕ ਹੈ। ਡੈਡੀ ਸਬਜ਼ੀ ਦਾ ਕੰਮ ਕਰਦੇ ਸੀ ਮੇਰੇ, ਤੇ ਇਸ ਕਰਕੇ ਵੀ ਮੈਂ ਮੁੰਡਿਆਂ ਨਾਲ ਲੱਗ ਕੇ ਕੰਮ ਗਲਤ ਕਰਨ ਲੱਗ ਪਿਆ ਸੀ ਜੀ, ਠੀਕ ਹੈ ਜੀ। ਇਸ ਕਰਕੇ ਮੈਂ ਸਰ ਵੀਡੀਓ ਵੇਖੀ ਸਰ ਦੀ ਤੇ ਮੈਂ ਕਿਹਾ ਜੀ ਹੁਣ ਜਾਣਾ ਹੀ ਪੈਣਾ ਜੀ।
ਕਿੰਨਾ ਚਿਰ ਨਸ਼ਾ ਕੀਤਾ ਹੈ?
ਸਾਲ ਇੱਕ ਹੋ ਗਿਆ ਜੀ ਨਸ਼ਾ ਕੀਤੇ ਨੂੰ ਜੀ।
ਜਿਹੜੇ ਹੋਰ ਨੌਜਵਾਨ ਨਸ਼ਾ ਕਰਦੇ ਨੇ ਤੁਹਾਡੇ ਵਰਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਕਹਾਂਗਾ ਵੀ ਤੁਸੀਂ ਆਇਓ, ਵੀ ਤੁਹਾਡਾ ਫ੍ਰੀ ਇਲਾਜ ਹੋਊਗਾ, ਸਾਰਾ ਕੁਝ ਫ੍ਰੀ ਹੋਊਗਾ ਜੀ ਤੁਹਾਡਾ।
ਜਿੰਨੀ ਦੇਰ ਤੁਸੀਂ ਨਸ਼ਾ ਕੀਤਾ ਹੈ, ਉਹ ਜ਼ਿੰਦਗੀ ਤੇ ਜਿਹੜੀ ਨਸ਼ਾ ਛੱਡਣ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਕੀ ਫਰਕ ਲੱਗੇਗਾ ਤੁਹਾਨੂੰ?
ਬਹੁਤ ਵਧੀਆ ਲੱਗੂਗਾ ਜੀ, ਵੀ ਬਚਤ ਹੀ ਹੋਊਗੀ ਜੀ।
ਪੰਜਾਬ ਪੁਲਿਸ ਬਾਰੇ ਕੀ ਕਹਿਣਾ ਚਾਹ ਰਹੇ ਹੋ?
ਪੈਸੇ ਦੀ।
ਫ੍ਰੀ ਤੁਹਾਡਾ ਇਲਾਜ ਤੁਹਾਨੂੰ ਦਾਖਲ ਕਰਵਾਉਣ ਜਾ ਰਹੀ ਹੈ।
ਬਹੁਤ ਵਧੀਆ ਜੀ, ਕਹਾਂਗੇ ਜੀ ਅਸੀਂ ਤਾਂ ਜੀ ਧੰਨਵਾਦ ਇਹਨਾਂ ਦਾ ਜੀ, ਵੀ ਜਿਹੜਾ ਫ੍ਰੀ ਸਾਨੂੰ ਵੀ ਕਰਾ ਰਹੇ ਨੇ।
ਹਾਂਜੀ ਡਾਕਟਰ ਸਾਹਿਬ, ਕੀ ਕਹਿ ਰਹੇ?
ਗੁੱਡ ਬੱਚਾ ਥੋੜਾ ਜਿਹਾ।